ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel vision punjab ਦਾ। ਤੇ punjab ਖੇਤੀਬਾੜੀ ਯੂਨੀਵਰਸਿਟੀ ਵੱਲੋਂ ਤੀਹ ਸਤੰਬਰ ਦੋ ਹਜ਼ਾਰ ਪੱਚੀ ਨੂੰ ਖੇਤਰੀ ਖੋਜ ਕੇਂਦਰ ਬਠਿੰਡਾ ਵਿਖੇ ਕਿਸਾਨ ਮੇਲਾ ਲੱਗਣਾ ਹੈ। ਇਸ ਮੇਲੇ ਦੇ ਵਿੱਚ ਤੁਹਾਨੂੰ ਫਸਲਾਂ ਦੇ ਬੀਜ, ਸਬਜ਼ੀਆਂ ਦੇ ਬੀਜਾਂ ਤੋਂ ਇਲਾਵਾ ਖੇਤੀ ਮਸ਼ੀਨਰੀ, ਪਸ਼ੂ ਧਨ, ਫਲਦਾਰ ਬੂਟੇ ਅਤੇ ਹੋਰ ਵੀ ਬਹੁਤ ਤਰ੍ਹਾਂ ਦੀਆਂ ਖੇਤੀ ਨਾਲ ਸੰਬੰਧਿਤ ਨੁਮਾਇਸ਼ਾਂ ਦੇਖਣ ਨੂੰ ਮਿਲਣਗੀਆਂ। ਇਸ ਸਮੇਂ ਮੇਲੇ ਦੀ ਤਿਆਰੀ ਚੱਲ ਰਹੀ ਹੈ। ਆਓ ਅੰਦਰ ਜਾ ਕੇ ਵੇਖਦੇ ਹਾਂ ਕਿ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਜਾ ਰਹੀ ਹੈ। ਹਾਂਜੀ, ਇਹ ਉਹ ਜਗ੍ਹਾ ਹੈ ਜਿੱਥੇ ਮੇਨ ਸਟੇਜ ਲਗਾਈ ਜਾਵੇਗੀ। ਬਾਕੀ ਜੋ ਇਹ ਖੁੱਲ੍ਹਾ ਥਾਂ ਤੁਸੀਂ ਇਸ ਸਕਰੀਨ 'ਤੇ ਵੇਖ ਰਹੇ ਹੋ, ਇੱਥੇ ਉਹ ਸਟਾਲਾਂ ਲੱਗਣਗੀਆਂ ਜੋ ਪਹਿਲਾਂ ਹੀ ਵੱਖ-ਵੱਖ ਕੰਪਨੀਆਂ ਵੱਲੋਂ ਬੁੱਕ ਹੋ ਚੁੱਕੀਆਂ ਹਨ। ਇਸ ਥਾਂ 'ਤੇ ਹੱਥੀਂ ਤਿਆਰ ਕੀਤੇ ਗਏ ਅਚਾਰ ਵਗੈਰਾ ਹੋਰ ਨੁਮਾਇਸ਼ਾਂ ਉਹ ਲਗਾਈਆਂ ਜਾਣਗੀਆਂ। ਇਸ ਤੋਂ ਇਲਾਵਾ ਬਾਹਰ ਬਠਿੰਡਾ ਡੱਬਵਾਲੀ ਰੋਡ 'ਤੇ ਮਲੇਰਕੋਟਲੇ ਵਾਲੇ ਵੀਰਾਂ ਵੱਲੋਂ ਵੀ ਨਰਸਰੀ ਨਾਲ ਸੰਬੰਧਿਤ ਕਾਫੀ ਜਿਹੜੀਆਂ ਸਟਾਲਾਂ ਉਹ ਲਗਾਈਆਂ ਜਾਂਦੀਆਂ। ਇਹਨਾਂ ਵਿੱਚ ਫਲਦਾਰ ਬੂਟਿਆਂ ਤੋਂ ਇਲਾਵਾ ਸਬਜ਼ੀਆਂ ਆਦਿ ਦੀਆਂ ਸਟਾਲਾਂ ਵੀ ਲਗਾਈਆਂ ਜਾਂਦੀਆਂ, ਜਿੱਥੋਂ ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਜਿਸ ਵੀ ਤਰ੍ਹਾਂ ਦੇ ਦੇ ਫਲਦਾਰ ਬੂਟਿਆਂ ਤੋਂ ਇਲਾਵਾ ਕੋਈ ਹੋਰ ਘਰੇਲੂ ਵਰਤੋਂ ਦੀ ਚੀਜ਼ ਖਰੀਦਣੀ ਚਾਹੁੰਦੇ ਹੋ ਤਾਂ ਖਰੀਦ ਸਕਦੇ ਹੋ। ਇਹ ਕਿਸਾਨ ਮੇਲਾ ਖੇਤੀਬਾੜੀ ਯੂਨੀਵਰਸਿਟੀ ਦਾ ਇਸ ਸਾਲ ਦਾ ਅੰਤਮ ਕਿਸਾਨ ਮੇਲਾ ਹੈ। ਇਸ ਤੋਂ ਬਾਅਦ ਦੋ ਹਜ਼ਾਰ ਛੱਬੀ ਵਿੱਚ ਮਾਰਚ ਦੇ ਵਿੱਚ ਹੀ ਕਿਸਾਨ ਮੇਲੇ ਲੱਗਣੇ ਹਨ। ਸੋ ਇਸ ਕਿਸਾਨ ਮੇਲੇ 'ਤੇ ਤੀਹ ਸਤੰਬਰ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਨੂੰ ਜ਼ਰੂਰ ਪਹੁੰਚੋ ਜੀ ਤੇ ਅਤੇ ਅੰਤ ਵਿੱਚ ਇਹ ਜਾਣਕਾਰੀ ਵੀ ਸੁਣ ਕੇ ਜਾਣਾ ਜੀ। ਧੰਨਵਾਦ।
ਮੇਰਾ ਨਾਮ ਹੈਗਾ ਜੀ ਮੁਹੰਮਦ ਸ਼ਮਸ਼ਾਦ, ਮਲੇਰਕੋਟਲਾ ਜਮਾਲਪੁਰਾ। ਸਾਡੇ ਕੋਲ ਜੀ ਲਸਣ, ਕਸ਼ਮੀਰੀ ਲਸਣ, ਜਿਹਦੀਆਂ ਕਿ ਦਵਾਈਆਂ ਬਣਦੀਆਂ ਨੇ। ਆਹ ਦੇਸੀ ਲਸਣ ਹੈ ਜਿਹੜਾ ਕਿ ਆਪਾਂ ਆਮ ਘਰਾਂ ਦੇ ਵਿੱਚ ਵਰਤਦੇ ਹਾਂ। ਆਹ ਗੰਢੀ ਹੈ ਜਿਹਨੂੰ ਆਪਾਂ ਛੋਟੇ ਜਿਹੇ ਪਿਆਜ਼ ਤੋਂ ਵੱਡਾ ਪਿਆਜ਼ ਹੋ ਜਾਂਦਾ, ਸਪੈਸ਼ਲੀ ਬੀਜ ਤੋਂ ਤਿਆਰ ਕਰੀ ਹੋਈ ਹੈ, ਪਨੀਰੀ ਤੋਂ। ਬਾਕੀ ਇੱਧਰ ਆ ਜਾਓ, ਆਹ ਲਸਣ ਸਾਡੇ ਕੋਲੇ ਪਿਆ ਹਿਮਾਚਲ ਵਾਲਾ, ਹਿਮਾਚਲੀ ਲਸਣ। ਬਾਕੀ ਸਾਡੇ ਕੋਲੇ ਹਰ ਪ੍ਰਕਾਰ ਦੇ ਬੀਜ ਨੇ, ਜਿਵੇਂ ਕਿ ਸਬਜ਼ੀਆਂ ਦੇ, ਹਰ ਪ੍ਰਕਾਰ ਦੇ ਸਾਡੇ ਕੋਲੋਂ ਪਨੀਰੀਆਂ ਮਿਲਦੀਆਂ ਨੇ, ਜਿਸ ਤਰ੍ਹਾਂ ਕਿ ਗੋਭੀ ਦੀ ਪਨੀਰੀ, ਮਿਰਚਾਂ ਦੀ ਪਨੀਰੀ, ਬੰਦ ਗੋਭੀ ਦੀ ਪਨੀਰੀ, ਟਮਾਟਰਾਂ ਦੀ, ਗੋਲ ਬਤਾਊਂ, ਬੈਂਗਣੀ, ਸ਼ਿਮਲਾ ਮਿਰਚ, ਅਚਾਰੀ ਮਿਰਚ, ਹਰ ਪ੍ਰਕਾਰ ਦੀ ਸਾਡੇ ਕੋਲੋਂ ਪਨੀਰੀਆਂ ਮਿਲਦੀਆਂ ਨੇ, ਜਿਹਨੂੰ ਕਿ ਆਪਾਂ ਪੌਦ ਕਹਿੰਦੇ ਹਾਂ। ਤੇ ਇਸ ਤੋਂ ਇਲਾਵਾ ਮੌਸਮ ਦੇ ਸਿਰ 'ਤੇ ਹਰ ਵੈਰਾਈਟੀ ਸਾਡੇ ਕੋਲੋਂ ਜਿਹੜੇ ਮਰਜ਼ੀ ਟਾਈਮ ਦੇ ਮੁਤਾਬਕ ਸਾਡੇ ਕੋਲੋਂ ਲੈ ਸਕਦੇ ਹੋ। ਸਾਡਾ ਆਪਣਾ ਮੋਬਾਈਲ ਨੰਬਰ ਹੈਗਾ ਪਚਾਨਵੇਂ ਨੌ ਸੌ ਵੀਹ ਪਚਵੰਜਾ ਨੌ ਸੌ ਚਾਲੀ। ਜਿਸ ਜਿਸ ਕਿਸੇ ਵੀਰ ਨੇ ਲੈਣਾ, ਸਾਡੇ ਨਾਲ ਮੋਬਾਈਲ ਦੇ ਉੱਤੇ ਸੰਪਰਕ ਕਰੋ, ਅਸੀਂ ਔਨਲਾਈਨ ਵੀ ਪਹੁੰਚਾ ਦਿੰਦੇ ਹਾਂ।
ਇੱਥੇ bathinda ਦੇ ਵਿੱਚ ਵੀ ਕੋਈ ਹੈ ਆਪਣਾ?
ਨਹੀਂ, ਬਠਿੰਡੇ ਸਾਡਾ ਖਾਸ ਮਲੇਰਕੋਟਲਾ, ਜਮਾਲਪੁਰਾ।
ਇੱਥੇ ਕੋਈ ਤੁਹਾਡੀ ਕੋਈ ਬ੍ਰਾਂਚ ਨਹੀਂ?
ਨਹੀਂ, ਉਰੇ ਸਾਡੀ ਕੋਈ ਬ੍ਰਾਂਚ ਨਹੀਂ ਗੀ।
ਉੱਥੋਂ ਉੱਥੋਂ ਤੁਸੀਂ ਲੈ ਕੇ ਜਾਓ।
ਹਾਂਜੀ।
ਹੋਰ ਕੋਈ ਮੈਸੇਜ?
ਸਾਡੇ ਹੈਗੇ ਬਾਈ ਜੀ ਵੀਡੀਓ ਗੇਟ ਦੇ ਬਿਲਕੁਲ ਜਿਹੜਾ ਸਾਹਮਣੇ ਪੁਲ ਹੈ, ਪੁਲ ਦੇ ਉੱਤਰਨ ਸਾਰ ਉੱਤਰਨ ਸਾਰ ਸਾਡੀ ਸਟਾਲ ਹੈ। ਸਾਡੇ ਕੋਲੋਂ ਫਲਾਂ ਵਾਲੇ ਪੌਦੇ ਹਰ ਤਰ੍ਹਾਂ ਦੇ ਮਿਲਦੇ ਨੇ, ਜਿਸ ਤਰ੍ਹਾਂ ਕਿ ਅੰਬ, ਨਿੰਬੂ, ਕਿੰਨੂ, ਚੀਕੂ, ਅਮਰੂਦ, ਆੜੂ, ਬਦਾਮ, ਬੱਗੂ ਗੋਸਾ, ਨਾਸ਼ਪਾਤੀ, ਸਿਓ। ਇਸ ਤੋਂ ਇਲਾਵਾ ਹੋਰ ਸਾਰੇ ਪ੍ਰਕਾਰ ਦੇ ਫਲਾਂ ਵਾਲੇ ਸਾਡੇ ਕੋਲੋਂ ਪੌਦੇ ਵੀ ਮਿਲਦੇ ਨੇ। ਜਿਸ ਕਿਸੇ ਮੇਰੇ ਵੀਰ ਨੇ ਖਰੀਦਣੇ ਨੇ, ਮੇਲੇ ਦੇ ਵਿੱਚ ਖਰੀਦਣੇ ਨੇ, ਆ ਕੇ ਬਿਲਕੁਲ ਪੁਲ ਦੇ ਨਜ਼ਦੀਕ ਆਪਣੀ ਪਹਿਲੀ ਸਟਾਲ ਆਪਣੀ ਹੈ। ਹਾਂਜੀ, ਖਾਸ ਜਿਹੇ ਜਿਹੇ ਸਾਡੀ ਤਿਆਰੀ ਚੱਲ ਰਹੀ ਹੈ। ਕੱਲ੍ਹ ਨੂੰ ਇੱਥੇ ਸਾਡੇ ਆਪਣੇ ਟੈਂਟ ਲੱਗੇ ਹੋਣਗੇ, ਹਰ ਚੀਜ਼ ਇੱਥੋਂ ਮਿਲੂਗੀ। ਤੁਹਾਨੂੰ ਪਹਿਚਾਣਨ ਦੀ ਲੋੜ ਹੈ, ਦਿਲਸ਼ਾਦ ਨਰਸਰੀ ਉੱਪਰ ਲਿਖਿਆ ਹੋਊਗਾ, ਬੈਨਰ ਲੱਗੇ ਹੋਣਗੇ ਸਾਡੇ ਆਪਣੇ ਸਟਾਲਾਂ ਦੇ ਉੱਤੇ। ਜਿਸ ਕਿਸੇ ਨੇ ਵੀ ਖਰੀਦਣੀ ਹੈ, ਉਹ ਆ ਕੇ ਖਰੀਦ ਸਕਦਾ ਹੈ।